ਡੇਰਾ ਬਾਬਾ ਨਾਨਕ 'ਚ ਖਰਾਬ ਹੋਈਆਂ ਫਸਲਾਂ ਲਈ ਮਾਲ ਮਹਿਕਮੇ ਨੇ ਗਿਰਦਾਵਰੀਆਂ ਦਾ ਕੰਮ ਕੀਤਾ ਸ਼ੁਰੂ। ਪਿੰਡ ਸ਼ਾਹਪੁਰ ਜਾਜਨ 'ਚ ਪਟਵਾਰੀ ਭੁਪਿੰਦਰ ਸਿੰਘ ਵੱਲੋਂ ਗਿਰਦਾਵਰੀਆਂ ਦੀ ਕੀਤੀ ਗਈ ਸ਼ੁਰੂਆਤ। ਡੇਰਾ ਬਾਬਾ ਨਾਨਕ 'ਚ ਆਏ ਹੜ੍ਹਾਂ ਕਾਰਨ ਫਸਲਾਂ ਦੀ ਹੋਈ ਬਰਬਾਦੀ ਦਾ ਜਾਇਜ਼ਾ ਲੈਣ ਲਈ ਮਾਲ ਮਹਿਕਮੇ ਦੇ ਅਧਿਕਾਰੀ ਵੱਖ-ਵੱਖ ਪਿੰਡਾਂ 'ਚ ਪਹੁੰਚੇ। ਪਿੰਡ ਸ਼ਾਹਪੁਰ ਜਾਜਨ 'ਚ ਪਹੁੰਚੇ ਪਟਵਾਰੀ ਭੁਪਿੰਦਰ ਸਿੰਘ ਵੱਲੋਂ ਖਰਾਬ ਹੋਈਆਂ ਜ਼ਮੀਨਾਂ ਅਤੇ ਫਸਲਾਂ ਦਾ ਜਾਇਜ਼ਾ ਲਿਆ ਗਿਆ ਅਤੇ ਗਿਰਦਾਵਰੀਆਂ ਕੀਤੀਆਂ ਗਈਆਂ। ਇਸ ਮੌਕੇ ਪਟਵਾਰੀ ਭੁਪਿੰਦਰ ਸਿੰਘ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਪਿੰਡ ਸ਼ਾਹਪੁਰ ਜਾਜਨ ਦਾ ਇੱਕ ਨੰਬਰ ਮੁਰੱਬੇ ਤੋਂ ਲੈ ਕੇ ਤਕਰੀਬਨ ਸਾਰੇ ਪਿੰਡ ਦੇ ਸੌ ਪ੍ਰਤੀਸ਼ਤ ਝੋਨੇ ਦੀ ਫਸਲ ਬਿਲਕੁਲ ਬਰਬਾਦ ਹੋ ਚੁੱਕੀ ਹੈ ਤੇ ਸਾਡੇ ਵੱਲੋਂ ਨਿਰਪੱਖ ਗਿਰਦਾਵਰੀ ਕਰਕੇ ਉੱਚ ਅਧਿਕਾਰੀਆਂ ਨੂੰ ਭੇਜ ਦਿੱਤੀ ਜਾਵੇਗੀ। ਉਹਨਾਂ ਕਿਹਾ ਕਿ ਖਾਸ ਕਰਕੇ ਜਿਹੜੀਆਂ ਪੰਚਾਇਤੀ ਜ਼ਮੀਨਾਂ ਲੋਕਾਂ ਨੇ ਠੇਕੇ ਤੇ ਲਈਆਂ ਹਨ, ਇਹ ਖਰਾਬਾ ਉਹਨਾਂ ਲੋਕਾਂ ਨੂੰ ਹੀ ਮਿਲੇਗਾ। ਤੇ ਨਾਲ ਹੀ ਉਹਨਾਂ ਵਧੇਰੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜਿਹੜੇ ਖੇਤਾਂ ਦੀ ਗਿਰਦਾਵਰੀ ਹੋ ਚੁੱਕੀ ਹੈ, ਉਹ ਕਿਸਾਨ ਆਪਣੇ ਝੋਨੇ ਦੀ ਰਹਿੰਦ ਖੂੰਹਦ ਨੂੰ ਸਾਂਭਣ ਲਈ ਬਿਨਾਂ ਅੱਗ ਲਾਏ ਬੰਦੋਬਸਤ ਕਰ ਸਕਦੇ ਹਨ।
ਮੌਕਾ ਜੀ ਜੋ ਮੈਂ ਇੱਥੇ ਪਿੰਡ ਸ਼ਾਹਪੁਰ ਜਾਜਨ ਦੇ ਵਿੱਚ ਮੌਕਾ ਵੇਖਿਆ, ਇਹ ਜਿੱਥੋਂ ਤੱਕ ਵੀ ਲਗਭਗ ਇਹ ਫਿਰਿਆ ਸੌ ਪਰਸੈਂਟ ਹੀ ਇਹ ਝੋਨਾ ਖਰਾਬ ਆ। ਇੱਕ ਮਰੱਬੇ ਤੋਂ ਲੈ ਕੇ ਤੁਸੀਂ ਦੇ ਬੰਨ ਤੱਕ ਸੱਜਾ ਗਾਂਹ ਵੀ ਸਾਰਾ ਹੀ ਇਹ ਸੌ ਪਰਸੈਂਟ ਇਸ ਪਿੰਡ ਦਾ ਝੋਨਾ ਜਿਹੜਾ ਉਹ ਖਰਾਬ ਆ। ਇਹ ਸਾਰਾ ਹੀ ਇਹਦੇ ਜਿਹੜੇ ਇਹਦੇ ਨੰਬਰ ਆ ਉਹ ਆਨਲਾਈਨ ਜਿਹੜੇ ਆ ਉਹਨਾਂ ਨੂੰ ਅਸੀਂ ਚਾੜਨੇ, ਜਿੱਦਾਂ ਅਸੀਂ ਬਾਹਰ ਮੌਕਾ ਵੇਖ ਲਿਆ ਵਾ ਤੇ ਜਿਹੜੇ ਇਹਨਾਂ ਦੇ ਨੰਬਰ ਆ ਉਹ ਅਸੀਂ ਅਜੇ ਲੈਪਟਾਪਾਂ ਦੇ ਵਿੱਚ ਆਨਲਾਈਨ ਚਾੜ੍ਹਦੇ।
ਸਰ, ਕਿਸਾਨਾਂ ਦਾ ਕਹਿਣਾ ਕਿ ਜਿਹੜਾ ਸਾਡਾ ਇਸ ਵੇਲੇ ਰਹਿੰਦ ਖੂੰਹਦ ਬਚਿਆ, ਤੁਹਾਡੇ ਵੱਲੋਂ ਗਰਦੌਰੀ ਹੋ ਚੁੱਕੀ ਹੈ, ਉਹਦੇ ਉਹਦੇ ਰੱਖ ਰਖਾਵ ਲਈ ਕਹਿ ਰਹੇ ਵੀ ਅਸੀਂ ਪ੍ਰਬੰਧ ਆਪਣੇ ਕਰ ਸਕਦੇ ਹਾਂ ਜਾਂ ਨਹੀਂ ਕਰ ਸਕਦੇ?
ਸਾਡੇ ਵੱਲੋਂ ਵੀਰ ਜਿਨ੍ਹਾਂ ਦੇ ਅਸੀਂ ਵੇਖ ਲਿਆ ਵਾ, ਅਸੀਂ ਸਾਰਾ ਮੌਕਾ ਵੇਖ ਲਿਆ ਵਾ ਤੇ ਆਪਣੇ ਉਹ ਕਰ ਸਕਦੇ ਆ ਵੀਰ। ਜਿਨ੍ਹਾਂ ਨੇ ਜਿਨ੍ਹਾਂ ਦੇ ਖਰਾਬ ਆ, ਅੱਗ ਲੱਗਣ ਨਹੀਂ ਦੇ, ਸਰਕਾਰ ਵੱਲੋਂ ਹਦਾਇਤਾਂ ਮੁਤਾਬਕ ਅੱਗ ਨਹੀਂ ਲੱਗਣ ਦੇਣੀ, ਉਹ ਆਪਣਾ ਜੋ ਵੀ ਨਾੜ ਨੂੜ ਆ ਉਹ ਆਪਣਾ ਹੁਣ ਆਪਣਾ ਜਿੱਦਾਂ ਵੀ ਉਹ ਸਾਂਭ ਸਕਦੇ ਆ ਵੀਰ, ਅੱਗ ਨਾ ਲਾਉਣ।
ਸਰ, ਫਾਈਨਲ ਰਿਪੋਰਟ ਤੁਹਾਡੀ ਪਹੁੰਚ ਗਈ ਹੈ?
ਫਾਈਨਲ ਰਿਪੋਰਟ ਅਜੇ ਵੀਰ ਉਸ ਤਰ੍ਹਾਂ ਅਜੇ ਫਾਈਨਲ ਰਿਪੋਰਟਾਂ ਅਜੇ ਪੂਰੀਆਂ ਜਿਹੜੀਆਂ ਉਹ ਪਹੁੰਚਣੀਆਂ।
ਸਰ, ਜੇ ਮੰਨ ਲਓ ਇਸ ਤੋਂ ਬਾਅਦ ਚ ਕੋਈ ਟੀਮ ਆ ਜਾਂਦੀ, ਫਿਰ ਉਹਦਾ ਜ਼ਿੰਮੇਵਾਰ ਕੌਣ ਹੈ?
ਟੀਮ ਕਿੱਦਾਂ ਵੀਰ?
ਸਰ, ਮੰਨ ਲਓ ਦੁਬਾਰਾ ਜਿੱਦਾਂ ਤੁਸੀਂ ਕਹਿ ਰਹੇ ਵੀ ਅਸੀਂ ਭੇਜਤਾ, ਸੌ ਪਰਸੈਂਟ ਦੇ ਵਿੱਚ ਲੈ ਕੇ ਭੇਜਤਾ, ਦੁਬਾਰਾ ਟੀਮ ਆਉਂਦੀ ਹੈ, ਮੰਨ ਲਓ ਇੱਥੋਂ ਰਹਿੰਦ ਖੂੰਹਦ ਨਹੀਂ ਲੱਭਦਾ, ਫਿਰ ਕੌਣ ਜ਼ਿੰਮੇਵਾਰ ਹੈ?
ਹਾਂ ਵੀਰ ਰਹਿੰਦ ਖੂੰਹਦ ਤੇ ਵੀਰ ਜਦੋਂ ਅਸੀਂ ਸੌ ਪਰਸੈਂਟ ਦਾ ਦਿਖਣ ਡਿਆ ਤੇ ਵੀਰ ਉਦਾਂ ਵੀ ਦਿਖਣ ਡਿਆ, ਇਹ ਤੇ ਦਿਖਦਾ ਰਹਿਣਾ। ਇਹ ਤੇ ਅਜੇ ਘੱਟੋ ਘੱਟ ਪੈਲੀਆਂ ਜਿਸ ਤਰ੍ਹਾਂ ਵਿੱਚ ਪਾਣੀ ਖਲੋਤਾ ਖਰਾਬ ਹੈ ਤੇ ਮਹੀਨੇ ਤੱਕ ਉਦਾਂ ਹੀ ਅਜੇ ਪਤਾ ਲੱਗਦਾ ਰਹਿਣਾ ਵੀ ਇੱਥੇ ਝੋਨਾ ਖਰਾਬ ਹੋਇਆ।
ਤੇ ਸ- ਸਰ, ਤੁਸੀਂ ਗਰਦੌਰੀ ਕਰ ਰਹੇ ਤੇ ਜਿਹੜੇ ਕੁਝ ਲੋਕਾਂ ਨੇ ਠੇਕੇ ਤੇ ਪੈਲੀਆਂ ਲਈਆਂ, ਉਹਨਾਂ ਦੀ ਗਰਦੌਰੀ ਫਿਰ ਕਿਸ ਤਰੀਕੇ ਨਾਲ ਹੋ ਰਹੀ ਹੈ?
ਵੀਰ ਅਜੇ ਠੇਕੇ ਜਿਹੜੀ ਹੈ ਮੌਕਿਆਂ ਮੁਤਾਬਕ ਸਰਕਾਰ ਦੀਆਂ ਹਦਾਇਤਾਂ ਤੇ ਨਹੀਂ, ਪਰ ਜਿਹੜੀ ਜ਼ਮੀਨ ਜਿਸ ਤਰ੍ਹਾਂ ਪੰਚਾਇਤ ਦੀ ਆ ਉਹ ਮੌਕਿਆਂ ਦੇ ਮੁਤਾਬਕ ਅਜੇ ਤੱਕ ਤੇ ਸਾਨੂੰ ਇਹੋ ਹਦਾਇਤਾਂ ਵੀ ਜਿਹਦੇ ਨਾਂ ਤੇ ਰਿਕਾਰਡ ਮੁਤਾਬਕ ਰਕਬਾ ਆ, ਉਹਦੇ ਨਾਂ ਤੇ ਹੀ ਖਰਾਬਾ ਬਾਨਾ। ਅੱਗੇ ਕੋਈ ਨਵੀਆਂ ਹਦਾਇਤਾਂ ਆ ਜਾਣ ਤੇ ਉਹਦੇ ਬਾਰੇ ਮੈਂ ਅਜੇ ਕਹਿ ਨਹੀਂ ਸਕਦਾ।
ਹਾਂਜੀ, ਸੰਤੁਸ਼ਟ ਹੈ ਜੀ, ਠੀਕ ਹੈ। ਜੋ ਖਰਾਬਾ ਇਹਨਾਂ ਨੇ ਦੱਸਿਆ ਉਹ ਬਿਲਕੁਲ ਠੀਕ ਹੈ, ਸੌ ਪਰਸੈਂਟ ਹੀ ਖਰਾਬ ਹੈ ਤੇ ਬਾਕੀ ਠੀਕ ਹੈ।
ਬਿਲਕੁਲ ਸਰ, ਗਰਾਊਂਡ ਜ਼ੀਰੋ ਤੋਂ ਆਣ ਕੇ ਕਰ ਰਹੇ ਨੇ ਗਿਰਦਾਵਰੀ?
ਹਾਂਜੀ ਗ- ਹਾਂਜੀ, ਗਰਾਊਂਡ ਤੇ ਆ ਕੇ ਖੜਿਆ ਕਰ।
ਕੀ ਤੁਹਾਡੀ ਮੰਗ ਕੀ ਹੈ ਸਰਕਾਰ ਤੋਂ?
ਮੰਗ ਤੇ ਇਹੋ ਹੀ ਹੈ ਵੀ ਜਿਹੜੀ ਪਰਾਲੀ ਆ, ਜਿਹੜੀ ਇਹ ਪਈ ਆ ਪਰਾਲੀ, ਇਹ ਕਿਸ ਤਰ੍ਹਾਂ ਸਾਂਭੀ ਜਾਵੇ ਤੇ ਫੇਰ ਸਾਡੇ ਅਹ, ਫੇਰ ਸਾਡੀ ਸੰਤੁਸ਼ਟੀ। ਉਸ ਤਰ੍ਹਾਂ ਦਾ ਨਹੀਂ, ਪਰਾਲੀ ਅਸੀਂ ਅੱਗ ਤੇ ਅਸੀਂ ਲਾ ਨਹੀਂ ਸਕਦੇ ਤੇ ਜਾਂ ਸਾਨੂੰ ਸਰਕਾਰ ਅੱਗ ਲਾਉਣ ਦੇਵੇ ਤੇ ਇਹਨੂੰ ਸਮਾਨ ਸੰਭਾਲੀਏ, ਕਿਉਂਕਿ ਸਾਡੇ ਕੋਲ ਇੰਨਾ ਖਰਚਾ ਨਹੀਂ ਕਟਰ ਕੁਟਰ ਫਰਾਉਣ ਵਾਸਤੇ। ਇਹਨੂੰ ਇਹਨੂੰ ਕਿੱਥੇ ਅਸੀਂ ਸਾਂਭਾਂਗੇ? ਵਾਹੀ ਅਸੀਂ ਉਤਰਾ ਨਹੀਂ ਦੇ ਸਕਦੇ, ਬਹੁਤ ਮੁਸ਼ਕਲ ਬਣ ਗਈ ਆ।